ਹੈਲੋ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਇੰਦਰਜੀਤ ਕੁਮਾਰ ਤੇ ਇਹ ਹੈ ਤੁਹਾਡਾ ਆਪਣਾ ਚੈਨਲ Languasha। ਤੁਸੀਂ ਮੇਰੇ ਨਾਲ ਅੰਗਰੇਜ਼ੀ ਭਾਸ਼ਾ ਸਿੱਖੋਗੇ, ਉਹ ਵੀ ਆਪਣੀ ਮਾਂ ਬੋਲੀ ਪੰਜਾਬੀ ਵਿੱਚ। ਅਸੀਂ ਅੰਗਰੇਜ਼ੀ ਭਾਸ਼ਾ ਦੀ ਗ੍ਰਾਮਰ ਬਾਰੇ ਜਾਣਾਂਗੇ, ਵੋਕੈਬਲਰੀ ਸਿੱਖਾਂਗੇ ਅਤੇ ਇਹ ਸਿੱਖਾਂਗੇ ਕਿ ਅਸੀਂ ਅੰਗਰੇਜ਼ੀ ਭਾਸ਼ਾ ਕਿੱਦਾਂ ਵਧੀਆ ਤਰੀਕੇ ਨਾਲ ਲਿਖ ਅਤੇ ਬੋਲ ਸਕਦੇ ਹਾਂ। ਤੁਸੀਂ ਕੋਈ ਵੀ ਲੈਸਨ ਮਿਸ ਨਾ ਕਰੋ, ਇਹਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਫਿਰ ਮਿਲਦੇ ਹਾਂ ਦਿਲਚਸਪ ਵੀਡੀਓਜ਼ ਦੇ ਨਾਲ।